ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਭ ਸੰਗਤ ਜੀ ਨਗਰ ਕੀਰਤਨ ਦਰਸ਼ਨ ਕਰ ਰਹੇ ਹੋ। ਇਹ ਤਖਤ ਸ਼੍ਰੀ ਕੇਸਗੜ੍ਹ ਸਾਹਿਬ ਆਨੰਦਪੁਰ ਸਾਹਿਬ ਤੋਂ ਸਵੇਰੇ ਚਾਲੇ ਪਾ ਕਰਕੇ ਪੜਾਅ ਦਰ ਪੜਾਅ ਹੁੰਦਾ ਹੋਇਆ, ਜਲ ਪਾਣੀ ਛਕਦਾ ਹੋਇਆ ਸ਼੍ਰੀ ਗੋਇੰਦਵਾਲ ਸਾਹਿਬ ਵਿਖੇ ਜਾ ਰਿਹਾ ਹੈ। ਤੇ ਸੰਗਤ ਦਾ ਬਹੁਤ ਬਹੁਤ ਧੰਨਵਾਦ, ਬਹੁਤ ਸੰਗਤ ਸੇਵਾ ਕਰ ਰਹੀ ਹੈ, ਜਲ ਪਾਣੀ ਸੇਵਾ ਕੀਤੀ। ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਸਤਿਗੁਰ ਪਾਤਸ਼ਾਹ ਜੀ ਬੜੀ ਕਿਰਪਾ ਰਹਿਮਤ ਹੋਈ ਹੈ, ਜੋ ਕਿ ਤਖਤ ਸ੍ਰੀ ਕੇਸਗੜ੍ਹ ਸਾਹਿਬ ਤੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਬਹੁਤ ਵੱਡੇ ਪੱਧਰ ਤੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਮਰਦਾਸ ਜੀ ਮਹਾਰਾਜ ਤਿੰਨਾਂ ਦਾ ਜੋਤੀ ਜੋਤ ਦਿਵਸ ਅਤੇ ਸਾਹਿਬ ਸ੍ਰੀ ਗੁਰੂ ਰਾਮਦਾਸ ਜੀ ਮਹਾਰਾਜ ਤਿੰਨਾਂ ਦਾ ਗੁਰਤਾ ਗੱਦੀ ਦਿਵਸ ਮਨਾਇਆ ਜਾ ਰਿਹਾ ਹੈ। ਉਸ ਦੇ ਸੰਬੰਧ ਵਿੱਚ ਸ੍ਰੀ ਕੇਸਗੜ੍ਹ ਸਾਹਿਬ ਤੋਂ ਜੋ ਕਿ ਗੋਇੰਦਵਾਲ ਸਾਹਿਬ ਵਿਖੇ ਬਹੁਤ ਹੀ ਵੱਡਾ ਨਗਰ ਕੀਰਤਨ ਆ ਰਿਹਾ ਹੈ। ਅੱਜ ਕਰਤਾਰਪੁਰ, ਜੋ ਕਿ ਜਲੰਧਰ ਦੇ ਨਜ਼ਦੀਕ ਹੈ, ਕਰਤਾਰਪੁਰ ਸਾਹਿਬ ਵਿਖੇ ਨਗਰ ਕੀਰਤਨ ਦਾ ਪੜਾਅ ਸੀਗਾ ਤੇ ਆਈਆਂ ਸੰਗਤਾਂ ਨੂੰ ਬੜੀ ਸ਼ਰਧਾ ਭਾਵਨਾ ਦੇ ਨਾਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਗੁਰਦੁਆਰਾ ਸ੍ਰੀ ਗੰਗਸਰ ਸਾਹਿਬ ਅਤੇ ਸਮੂਹ ਸੰਗਤਾਂ ਵੱਲੋਂ ਬੜੇ ਪਿਆਰ ਸ਼ਰਧਾ ਦੇ ਨਾਲ ਚਾਹ ਪਾਣੀ, ਲੰਗਰ ਪਾਣੀ, ਚਾਹ ਪਾਣੀ ਦੀ ਸੇਵਾ ਦੇ ਨਾਲ ਸਤਿਕਾਰ ਕੀਤਾ ਗਿਆ। ਸੋ ਸਤਿਗੁਰ ਪਾਤਸ਼ਾਹ ਜੀ ਕਿਰਪਾ ਕਰਨ, ਰਹਿਮਤ ਕਰਨ, ਸਾਰੀਆਂ ਸੰਗਤਾਂ ਦੀ ਹਾਜ਼ਰੀ ਸੇਵਾ ਦਰ ਤੇ ਪ੍ਰਵਾਨ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਵਿਤਾ ਲਈ ਭੱਲਾ। ਮੋਤੀ ਸੁਰਤ ਗਿਆਨ ਦੇ ਕਵਿਤਾ ਲਈ ਭੱਲਾ, ਬਦਲ ਬਦਲ ਕੇ ਜੋ ਛੰਦਾਂ ਦੀਆਂ ਨਵੀਆਂ ਚਾਲਾਂ, ਬਦਲ ਬਦਲ ਕੇ ਜੋ ਛੰਦਾਂ ਦੀਆਂ ਨਵੀਆਂ ਚਾਲਾਂ।
ਇਸ ਨਿਮਾਣੇ ਦਾਸ ਗਾਏ ਸਤਿਗੁਰੂ ਤੇਰੇ ਕਰਦੇ, ਦਰ ਤੇਰੇ ਤੇ ਸ਼ਹਿਰ ਖੜੇ ਅਰਜ਼ੋਈਆਂ ਕਰਦੇ, ਦਰ ਤੇਰੇ ਤੇ ਸ਼ਹਿਰ ਖੜੇ ਅਰਜ਼ੋਈਆਂ ਕਰਦੇ।
ਮਨਾ ਜਿਨ੍ਹਾਂ ਦੇ ਮੁੜ ਆ ਜਾਏ ਹਾਸਾ, ਭਾਰਾ ਪ੍ਰਭੂ ਜੀ ਕਰ ਦਿਓ ਸਿੱਖੀ ਦਾ ਪਾਸਾ।
ਪਾਰਾ ਪ੍ਰਭੂ ਜੀ ਕਰ ਦਿਓ ਸਿੱਖੀ ਦਾ ਪਾਸਾ।
ਆ ਇਸ ਘਰੋਂ ਨੇ
ਸਾਰੀ।
ਆ ਜਿਸ ਪਿਤੇ ਮਤ ਦੂਰ ਗਏ ਰਹੀਏ ਉਸ ਤੋਂ ਡਰਦੇ।
ਆ ਗਿਆ। ਆਓ, ਜ਼ਿਆਦਾ ਕੁਝ ਅਸੀਂ ਕਹਿਣਾ ਨਹੀਂ, ਅਸੀਂ ਅਗਲੇ ਪੜਾਅ ਲਈ ਰਵਾਨਾ ਹੋਣਾ। ਸਾਡੇ ਸਤਿਕਾਰਯੋਗ ਭੈਣ ਜੀ ਮਾਇਆ ਹਾਜ਼ਰ ਕਰਦੇ ਨੇ ਨਗਰ ਦੀ, ਬਲਵਿੰਦਰ ਕੌਰ ਜੀ ਮਾਇਆ ਹਾਜ਼ਰ ਕਰਦੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਨਗਰ ਕੀਰਤਨ ਪੜਾਅ ਤੇ ਪਹੁੰਚ ਚੁੱਕਿਆ ਹੈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਸਾਹਿਬਾਨ ਜਥੇਦਾਰ ਰਣਜੀਤ ਸਿੰਘ ਜੀ ਕਾਹਲੋਂ, ਉਹਨਾਂ ਵੱਲੋਂ ਅਤੇ ਮੈਨੇਜਰ ਸਾਹਿਬ ਜੀ ਵੱਲੋਂ ਔਰ ਸਮੁੱਚੀਆਂ ਸੰਗਤਾਂ ਵੱਲੋਂ ਇੱਥੇ ਨਗਰ ਕੀਰਤਨ ਦਾ ਪਹੁੰਚਣ ਤੇ ਜੀ ਆਇਆਂ ਆਖਿਆ ਜਾਂਦਾ ਹੈ। ਨਗਰ ਕੀਰਤਨ ਦੇ ਵਿੱਚ ਆ ਰਹੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਚਾਹ ਪਕੌੜਿਆਂ ਦਾ ਲੰਗਰ, ਠੰਡਿਆਂ ਦਾ ਲੰਗਰ ਚੱਲ ਰਿਹਾ ਵਾ, ਸੋ ਲੰਗਰ ਜ਼ਰੂਰ ਛਕ ਕੇ ਜਾਇਓ।
ਪਾਣੀ ਵਰਤਾ ਦਿਓ, ਠੰਡੇ ਵਰਤਾ ਦਿਓ।
ਸਾਹਿਬ ਦੀ ਪਵਿੱਤਰ ਧਰਤੀ ਤੋਂ ਸਾਡੇ ਪ੍ਰਚਾਰਕ ਸਾਹਿਬ ਪਹੁੰਚੇ ਨੇ, ਭਾਈ ਸਰਵਣ ਸਿੰਘ ਜੀ, ਭਾਈ ਮਨਜੀਤ ਸਿੰਘ ਜੀ ਨਗਰ ਕੀਰਤਨ ਦੇ ਨਾਲ ਆਏ ਆ। ਸਾਰਿਆਂ ਦਾ ਬਹੁਤ ਬਹੁਤ ਜਥੇਦਾਰ ਰਣਜੀਤ ਸਿੰਘ ਜੀ ਕਾਹਲੋਂ, ਮੈਂਬਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਧੰਨਵਾਦ ਕੀਤਾ ਜਾਂਦਾ ਹੈ। ਸਾਡੇ ਸਤਿਕਾਰਯੋਗ ਜਥੇਦਾਰ ਅਮਰਜੀਤ ਸਿੰਘ ਜੀ ਚਾਵਲਾ ਸ਼ਹਿਰ, ਬੋਲੇ ਸੋ ਨਿਹਾਲ। ਫੋਟੋ ਜਥੇਦਾਰ ਜੀ ਆਪਣਾ ਫਰਿਆਦ ਖਿੱਚੀ। ਜਥੇਦਾਰ ਰਣਜੀਤ ਸਿੰਘ ਜੀ ਕਾਹਲੋਂ ਵੱਲੋਂ ਜਥੇਦਾਰ ਅਮਰਜੀਤ ਸਿੰਘ ਜੀ ਚਾਵਲਾ, ਮੈਂਬਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਜਨਰਲ ਸਕੱਤਰ ਸਾਬਕਾ ਰਹੇ ਜਿਹੜੇ ਮੈਨੇਜਰ ਸ਼੍ਰੀ ਅਨੰਦਪੁਰ ਸਾਹਿਬ ਜੀ ਦੇ ਜਿਹੜੇ, ਉਹਨਾਂ ਦਾ ਵੀ ਸਨਮਾਨ ਜਥੇਦਾਰ ਜੀ ਕਰਨਗੇ।
ਹਾਂਜੀ, ਜਥੇਦਾਰ ਅਮਰਜੀਤ ਸਿੰਘ ਜੀ ਚਾਵਲਾ ਸਾਹਿਬ ਜੀ ਨੂੰ ਬੇਨਤੀ ਹੈ ਜਲ ਪਾਣੀ ਛਕਣ ਜਥੇਦਾਰ ਜੀ। ਔਰ ਆਪ ਜੀ ਦਾ ਬਹੁਤ ਬਹੁਤ ਧੰਨਵਾਦ ਜਿਹੜੇ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੀ ਪਾਵਨ ਧਰਤੀ ਤੋਂ ਨਗਰ ਕੀਰਤਨ ਲੈ ਕੇ ਇੱਥੇ ਪਹੁੰਚੇ ਨੇ। ਜਿੰਨੀਆਂ ਸੰਗਤਾਂ ਅਨੰਦਪੁਰ ਸਾਹਿਬ ਦੀ ਧਰਤੀ ਤੇ ਇੱਥੇ ਪਹੁੰਚੀਆਂ ਨੇ, ਕਰਤਾਰਪੁਰ ਦੀ ਸਾਰੀ ਸੰਗਤ ਵੱਲੋਂ, ਮੈਂਬਰ ਸਾਹਿਬਾਨ ਵੱਲੋਂ, ਮੈਨੇਜਰ ਸਾਹਿਬ ਵੱਲੋਂ, ਸਮੁੱਚੇ ਪ੍ਰਬੰਧ ਵੱਲੋਂ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸਾਰਿਆਂ ਨੂੰ ਜੀ ਆਇਆਂ।
ਇੱਕ ਜਿਸ ਜੀ ਬਸਾਵੇ ਕਾ ਇੱਕ ਜਿਸ ਜੀ ਬਸਾਵੇ।
ਵਾਹਿਗੁਰੂ। ਨਗਰ ਕੀਰਤਨ ਦੇ ਵਿੱਚ ਆਈਆਂ ਸੰਗਤਾਂ ਦਾ ਜਥੇਦਾਰ ਰਣਜੀਤ ਸਿੰਘ ਜੀ ਕਾਹਲੋਂ, ਮੈਂਬਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਔਰ ਜਥੇਦਾਰ ਭਾਈ ਜਸਵਿੰਦਰ ਸਿੰਘ ਜੀ ਮੈਨੇਜਰ ਸਾਹਿਬ ਵੱਲੋਂ ਸਮੁੱਚੇ ਇਲਾਕੇ ਦੀਆਂ ਸੰਗਤਾਂ ਨਗਰ ਕਰਤਾਰਪੁਰ ਦੀਆਂ ਵੱਲੋਂ ਪੰਜਾਂ ਪਿਆਰਿਆਂ ਦਾ ਸਨਮਾਨ ਕੀਤਾ ਜਾ ਰਿਹਾ। ਬੋਲੇ ਸੋ ਨਿਹਾਲ। ਪੰਜਾਂ ਪਿਆਰਿਆਂ ਦਾ ਸਨਮਾਨ ਕੀਤਾ ਗਿਆ ਜਥੇਦਾਰ ਜੀ ਵੱਲੋਂ। ਇਸ ਕਰਕੇ ਪੰਜ ਨਿਸ਼ਾਨਤੀ ਸਿੰਘ ਜਿਹੜੇ ਆ, ਉਹਨਾਂ ਦਾ ਸਨਮਾਨ ਜਿਹੜਾ ਜਥੇਦਾਰ ਜੀ ਕਰ ਰਹੇ ਆ। ਅਸੀਂ ਨਗਰ ਕੀਰਤਨ ਦਾ ਇੱਥੇ ਪਹੁੰਚਣ ਤੇ ਸਮੁੱਚੀ ਸੰਗਤ ਵੱਲੋਂ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਬੰਧ ਵੱਲੋਂ ਜਿੰਨੀਆਂ ਸੰਗਤਾਂ ਇੱਥੇ ਪਹੁੰਚੀਆਂ ਨੇ ਸਾਰਿਆਂ ਨੂੰ ਜੀ ਆਇਆਂ। ਬੋਲੇ ਸੋ ਨਿਹਾਲ। ਮੈਨੇਜਰ ਸਾਹਿਬ ਜੀ ਪੰਜ ਨਿਸ਼ਾਨਸੀ ਸਿੰਘਾਂ ਦਾ ਸਨਮਾਨ ਕਰ ਰਹੇ ਆ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਚਾਹ ਪਕੌੜਿਆਂ ਦਾ ਲੰਗਰ ਚੱਲਦਾ ਖਾਲਸਾ ਜੀ, ਚਾਹ ਗਰਮ ਗਰਮ ਤੇ ਪਕੌੜੇ ਵੀ ਗਰਮ ਗਰਮ, ਠੰਡਿਆਂ ਦਾ ਲੰਗਰ ਚੱਲ ਰਿਹਾ। ਸਰਦਾਰ ਜੋਗਿੰਦਰ ਸਿੰਘ ਜੀ ਬਲੋਂਡੀ ਜਿਹੜੇ ਅਨੰਦਪੁਰ ਸਾਹਿਬ ਤੋਂ ਨਾਲ ਆ ਰਹੇ ਆ, ਉਹਨਾਂ ਦਾ ਵੀ ਵਿਸ਼ੇਸ਼ ਕਰਕੇ ਧੰਨਵਾਦ ਕੀਤਾ ਜਾਂਦਾ ਹੈ। ਸੇਵਾਦਾਰਾਂ ਨੂੰ ਬੇਨਤੀ ਹੈ ਕਿ ਇਹਨਾਂ ਨੂੰ ਇੱਥੇ ਬੱਸ ਦੇ ਵਿੱਚ ਹੀ ਜਲ ਪਾਣੀ ਪਕੌੜੇ ਜਿਹੜੇ ਨੇ, ਚਾਹ ਦਾ ਜੋ ਵੀ ਠੰਡੇ ਹੈ, ਜੋ ਵੀ ਛਕਣਾ ਸੰਗਤ ਨੇ, ਉਹ ਇਹਨਾਂ ਨੂੰ ਪਹੁੰਚਾਉਣਾ ਕਰੋ।
ਆਪਣੀ ਸ਼ਰਨ ਰਾਖ ਪ੍ਰਭ ਕਾ
ਤੇ ਆਪਣੀ ਸ਼ਰਨ ਰਾਖ ਪ੍ਰਭ ਦਾਤੇ, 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 ਆਪਣੀ ਸ਼ਰਨ ਰਾਖ ਪ੍ਰਭ ਦਾਤੇ।
ਆ ਜਿਹੜੀ ਲੋਕਲ ਸੰਗਤ ਹੈ, ਉਹਨਾਂ ਨੂੰ ਬੇਨਤੀ ਹੈ ਕਿ ਆਪਾਂ ਇੱਥੇ ਬੈਠਾਂਗੇ, ਲੰਗਰ ਪਾਣੀ ਜਾਣ ਤੋਂ ਬਾਅਦ ਵੀ ਆਪਾਂ ਛਕ ਲਵਾਂਗੇ। ਇਹ ਬੇਨਤੀ ਪ੍ਰਵਾਨ ਕਰੋ। ਜਿਹੜੀ ਲੰਗਰ ਦੀ ਸੰਗਤ ਹੈ, ਉਹਨਾਂ ਨੂੰ ਬੇਨਤੀ ਹੈ, ਆਪਾਂ ਜਾਣ ਤੋਂ ਬਾਅਦ ਵੀ ਛਕ ਲੈਣਾ ਵਾ, ਪਰ ਜਿਹੜੀਆਂ ਸੰਗਤਾਂ ਬੈਠੀਆਂ ਨੇ, ਇੰਨੀ ਦੂਰੋਂ ਚੱਲ ਕੇ ਆਈਆਂ ਨੇ, ਉਹਨਾਂ ਤੱਕ ਜਲ ਪਾਣੀ ਸਾਰੇ ਪਹੁੰਚਾਓ, ਕੋਈ ਰਹਿ ਨਾ ਜਾਵੇ ਜਲ ਪਾਣੀ ਤੋਂ, ਕਿਉਂਕਿ ਸਾਡੇ ਘਰ ਆਈ ਹੈ ਸੰਗਤ ਤੇ ਆਪਾਂ ਸੰਗਤ ਦਾ ਸਨਮਾਨ ਕਰਨਾ ਹੈ। ਸਾਡੇ ਸਰਬਜੀਤ ਸਿੰਘ ਜੀ ਖਡੂਰ ਸਾਹਿਬ, ਜਿਹੜੀ 8 ਗੁਰੂ ਸਾਹਿਬਾਨਾਂ ਦੀ ਚਰਨ ਛੋਹ ਪ੍ਰਾਪਤ ਧਰਤੀ ਹੈ, ਮੈਂ ਸੇਵਾਦਾਰਾਂ ਨੂੰ ਬੇਨਤੀ ਕਰਾਂ, ਉਹ ਪ੍ਰਚਾਰਕ ਸਿੰਘ ਕਵੀਸ਼ਰ ਜਥੇ ਗਿਆਨੀ ਜਗਜੀਤ ਸਿੰਘ ਜੀ ਵੜੈਚ ਹੋਣੀ ਚੜੇ ਆ, ਉਹਨਾਂ ਨੂੰ ਪਕੌੜੇ ਪਹੁੰਚਾਓ ਗਾ, ਠੰਡੇ ਪਹੁੰਚਾਓ ਉਹਨਾਂ ਨੂੰ। ਉਹਨਾਂ ਦਾ ਜ਼ੋਰ ਬੜਾ ਲੱਗਾ, ਧੁੱਪੇ ਬੈਠੇ ਉੱਪਰ, ਏਡੀ ਵੱਡੀ ਸੇਵਾ ਇੰਨੀ ਗਰਮੀ ਦੇ ਵਿੱਚ। ਸਰਬਜੀਤ ਸਿੰਘ ਜੀ ਖਡੂਰ ਸਾਹਿਬ ਜਿਹੜਾ, ਉਹਨੂੰ ਤੇ ਠੰਡ ਗਰਮੀ ਨਹੀਂ ਲੱਗਦੀ, ਕਿਉਂਕਿ ਉਹਦੇ ਅੱਠਾਂ ਗੁਰੂਆਂ ਦੀ ਚਰਨ ਛੋਹ ਪ੍ਰਾਪਤ ਧਰਤੀ ਤੋਂ ਆਇਆ, ਤੇ ਜਿਹੜੇ ਨਾਲ ਦੇ ਆ ਉਹਨਾਂ ਨੂੰ ਗਰਮੀ ਲੱਗਦੀ ਆ। ਬਹੁਤ ਬਹੁਤ ਧੰਨਵਾਦ ਸਰਬਜੀਤ ਸਿੰਘ। ਕਾਹਲੀ ਨਾ ਕਰੋ ਸੰਗਤ ਜੀ, ਹੌਲੀ ਹੌਲੀ ਜਿਹੜੀ ਸੰਗਤ ਆਈ ਹੈ ਨਾ ਅਨੰਦਪੁਰ ਸਾਹਿਬ ਦੀ ਧਰਤੀ ਤੋਂ, ਪਹਿਲਾਂ ਉਹਨਾਂ ਨੂੰ ਜਲ ਪਾਣੀ ਛਕਾਓ। ਆਪਾਂ ਇੱਥੇ ਮੁੜ ਕੇ ਲੋਕਲ ਆਪਾਂ ਛਕ ਲਾਂਗੇ। ਜਲ ਪਾਣੀ ਬਹੁਤ ਬਣਾਇਆ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ। ਆ ਲਓ, ਛਕੋ ਛਕੋ ਜਲ ਪਾਣੀ। ਆ ਲੈ ਜਾਓ, ਲੈ ਜਾਓ, ਤੁਹਾਡੇ ਵਾਸਤੇ ਬਣਾਇਆ ਭਾਈ। ਸਵੇਰ ਦੀ ਤਿਆਰੀ ਤੁਹਾਡੇ ਵਾਸਤੇ, ਤੁਹਾਡੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਜਥੇਦਾਰ ਨੇਕ ਸਿੰਘ ਜੀ ਸਾਹਿਬ ਔਰ ਮੈਂਬਰ ਸਾਹਿਬ ਜੀ ਨੇ ਸਵੇਰ ਤੋਂ ਹੀ ਬੜਾ ਵੱਡਾ ਉਪਰਾਲਾ ਕੀਤਾ। ਭਾਈ ਜਗਜੀਤ ਸਿੰਘ ਜੀ ਉਹ ਸਵੇਰ ਤੋਂ ਲੱਗੇ ਹੋਏ ਸੇਵਾ ਦੇ ਵਿੱਚ। ਆ ਮੇਰੇ ਵੀਰ ਦਾ ਬਟੂਆ ਕੱਢ ਲਿਆ ਕਿਸੇ ਨੇ, ਕਿੰਨਾ ਵਧੀਆ ਕੰਮ ਕੀਤਾ। ਇਹ ਕੋਈ ਚੰਗਾ ਕੰਮ ਨਹੀਂ ਕੀਤਾ। ਗੁਰੂ ਅਮਰਦਾਸ ਮਹਾਰਾਜ ਦੀ ਸ਼ਤਾਬਦੀ ਆਪਾਂ ਮਨਾ ਰਹੇ ਹਾਂ, ਇਹ ਗੁਰੂ ਘਰ ਦੇ ਵਿੱਚ ਆਣ ਕੇ ਇਹੋ ਜਿਹੇ ਕੰਮ ਨਾ ਕਰਿਆ ਕਰੋ। ਬਾਕੀ ਮੈਂ ਸੰਗਤ ਨੂੰ ਵੀ ਬੇਨਤੀ ਕਰਾਂ, ਆਪਣੇ ਪਰਸ, ਆਪਣੇ ਮੋਬਾਈਲ ਜਿਹੜੇ ਨੇ ਸਾਂਭ ਕੇ ਰੱਖਿਆ ਕਰੋ। ਮੈਨੂੰ ਜਦੋਂ ਮੈਂ ਘਰੋਂ ਤੁਰਿਆ ਤਾਂ ਮੇਰੇ ਘਰਦਿਆਂ ਨੇ ਵੀ ਮੈਨੂੰ ਆਖਿਆ ਸੀ ਕਿ ਅੱਗੇ ਆਈਫੋਨ ਗਵਾ ਲਿਆ, ਹੁਣ ਨਾ ਗਵਾ ਲਿਓ ਦੂਜਾ। ਇਸ ਕਰਕੇ ਆਪਣਾ ਸਮਾਨ ਜਿਹੜਾ ਆਪ ਸਾਂਭ ਕੇ ਰੱਖਿਆ ਕਰੋ।
ਆ ਗਈ, ਆ ਗਈ ਬੱਸ, ਆ ਬੱਸ ਦੇ ਪਿੱਛੇ ਆ।
ਸਪੀਚ ਦਿਓਗੇ ਬਾਬਾ ਜੀ ਮਾੜੀ ਜਿਹੀ ਸਪੀਚ ਕਿੱਦਾਂ ਕਿੱਦਾਂ ਕਿਵੇਂ?
ਜੋਤੀ ਜੋਤ ਜੋਤ ਦਿਵਸ ਹੈਗਾ।
ਹਾਂ, ਸਾਰੇ ਬੋਲ ਦੇਣਾ।
ਇਸ ਕਰਕੇ ਡੈਸਕ ਇੱਥੇ ਬੇਨਤੀ ਹੈ ਆਪਣਾ ਜੇ ਕਿਤੇ ਬਾਈ ਚਾਂਸ ਬਾਅਦ ਵਿੱਚ ਕਿਤੇ ਚੱਕ ਹੋਏ।
ਇੱਧਰ ਬਣਾ ਲਓ।
ਰਾਈਟ ਜੇਪੀ ਸਟੋਰ ਤੇ ਜੋ ਅਜੀਤ ਪੈਲਸ ਦੇ ਨਾਲ ਹੈ, ਜੇ ਕਿਸੇ ਨੂੰ ਮਿਲਿਆ ਨਾ ਬਟੂਆ, ਉਹਦੇ ਵਿੱਚ ਦਸਤਾਵੇਜ਼ ਨੇ, ਭਾਈ ਸਾਹਿਬ ਜੀ ਕਹਿੰਦੇ ਇਸ ਸਟੋਰ ਤੇ ਪਹੁੰਚਾ ਦਿਓ ਜਾਂ ਗੁਰਦੁਆਰਾ ਗੰਗਸਰ ਵਿਖੇ ਪਹੁੰਚਾ ਦਿਓ।
ਵਾਧੂ ਆਈ ਹੈ ਸੰਗਤ।
ਤੇ ਮੈਂ ਵੀਰ ਨੂੰ ਬੇਨਤੀ ਕਰਾਂਗਾ ਕਿ ਤੁਸੀਂ ਫੋਨ ਲੈ ਜਾਓ ਦਫ਼ਤਰ ਦਾ ਤੇ ਗੁਰਦੁਆਰਾ ਗੰਗਸਰ ਦਫ਼ਤਰ ਦੇ ਵਿੱਚ ਉੱਥੋਂ ਵੀ ਪਤਾ ਕਰ ਲਿਓ ਫੋਨ ਕਰਕੇ ਇੱਥੇ ਮਿਲਿਆ ਫੋਨ ਘਰੇ।
ਬਟੂਆ ਹੀ ਕੱਢ ਲਿਆ।
ਸਾਹਿਬ ਵਾਹਿਗੁਰੂ ਜੀ ਕੀ ਫਤਿਹ।
ਵਾਹਵਾ ਸੰਗਤ ਆਈ ਹੈ। ਕਹਿੰਦੇ ਨਗਰ ਕੀਰਤਨ ਤੁਰਦੇ ਰਹਿਣ।
ਪਕੌੜਿਆਂ ਦਾ ਪ੍ਰਸ਼ਾਦ ਲੈ ਕੇ ਤੇ ਪਾਸੇ ਹੋਈ ਜਾਓ, ਕਿਉਂਕਿ ਰਸ਼ ਦੇ ਵਿੱਚ ਜਿਹੜਾ ਨਾ ਵਰਤਾਵੇ ਦਾ ਵੀ ਬੜਾ ਜ਼ੋਰ ਲੱਗਦਾ ਤੇ ਬਾਕੀ ਸਾਰੀ ਸੰਗਤ ਨੂੰ ਪ੍ਰਸ਼ਾਦ ਆ ਜਾਵੇ।
ਇਹ ਕਹਿੰਦਾ ਕੀ ਚਾਹੀਦਾ ਹੈ ਇੱਥੇ ਸਟਾਲ ਇੱਕ ਨਹੀਂ ਚਾਹੀਦਾ ਹੈ, ਉਹ ਉੱਥੇ ਤੱਕ ਚਾਹੀਦਾ ਦੋ ਤਿੰਨ,
ਆਹੋ,
ਸੰਗਤ ਨੂੰ ਬੇਨਤੀ ਹੈ, ਇਹ ਚਾਹ
ਪਿਛਲੀਆਂ ਸੰਗਤਾਂ ਰਹਿ ਜਾਂਦੀਆਂ।
ਚਾਹ ਵੀ ਨਹੀਂ ਬਣਾਈ ਹਲੇ, ਚਾਹ ਕੱਚੀ ਹੈ।
ਪਕੌੜਿਆਂ ਦਾ ਲੰਗਰ ਆਪ ਜੀ ਵਾਸਤੇ ਤਿਆਰ ਕੀਤਾ ਵਾ, ਬੜੇ ਪਿਆਰ ਸਤਿਕਾਰ ਦੇ ਨਾਲ ਛਕੋ।
ਹਾਂ,
ਔਰ ਜਿਹੜੀਆਂ ਸੰਗਤਾਂ ਅਨੰਦਪੁਰ ਸਾਹਿਬ ਦੀ ਧਰਤੀ ਤੋਂ ਆਈਆਂ ਨਾ, ਉਹਨਾਂ ਤੋਂ ਪਹਿਲਾਂ ਪਹੁੰਚਾਓ। ਲੋਕਲ ਸੰਗਤ ਦੇ ਬਾਅਦ ਵਿੱਚ ਵੀ ਜੇ ਆਪਾਂ ਇੱਥੇ ਰਹਿਣਾ ਵਾ, ਅਜੇ ਸਮਾਂ ਲੱਗਣਾ ਹੈ, ਸਮਾਨ ਸਾਂਭਣਾ ਜਿਹੜਾ ਉਹ ਜਲ ਪਾਣੀ ਤੁਸੀਂ ਛਕ ਕੇ ਜਾਓਗੇ। ਬਹੁਤ ਲੰਗਰ ਤਿਆਰ ਕੀਤਾ ਪਕੌੜਿਆਂ ਦਾ ਤੇ ਆਪਣਾ ਦੋ ਪ੍ਰਕਾਰ ਦੇ ਪਕੌੜੇ ਆ, ਠੰਡਿਆਂ ਦਾ ਜਲ, ਠੰਡਾ ਜਲ, ਬੜਾ ਵੱਡਾ ਪ੍ਰਬੰਧ ਜਿਹੜਾ ਇੱਥੇ।
ਆਹ ਖੜਾ ਇੱਧਰ ਨੂੰ ਪਿੱਛੇ ਹੋ ਕੇ ਆਵਾਜ਼ ਕਰੀਏ
ਸਾਹਮਣੇ ਹੋ ਕੇ ਲਓ ਪਕੌੜੇ ਭੈਣ ਜੀ, ਮਾਤਾ ਜੀ, ਪਕੌੜੇ ਸਾਹਮਣੇ ਹੋ ਕੇ ਲਓ ਨਾ, ਤੁਸੀਂ ਮਗਰੋਂ ਨਾ ਆਓ। ਉਹ ਪਿੱਛੇ ਨੂੰ ਪਾਉਣਗੇ ਕਿ ਅੱਗੇ ਪਾਉਣਗੇ? ਇਸ ਕਰਕੇ ਕਿਰਪਾ ਕਰੋ ਅੱਗੇ ਹੋ ਕੇ ਸਾਹਮਣੇ ਤੇ ਅੱਗੇ ਦੀ ਆ ਕੇ ਲਾਓ। ਇਹ ਕਰਕੇ ਸੇਵਾਦਾਰ ਜਿਹੜੇ ਨੇ ਵੀ ਬੜੀ ਤਨਦੇਹੀ ਦੇ ਨਾਲ ਸੇਵਾ ਕਰ ਰਹੇ ਆ।
ਆਹ ਤੋਰੀ ਤੇ ਆਓ, ਜਿਹਨਾਂ ਨੇ ਚਾਹ ਛਕਣੀ ਹੈ ਉਹ ਚਾਹ ਛਕ ਸਕਦਾ ਹੈ। ਪਕੌੜਿਆਂ ਦਾ ਲੰਗਰ, ਚਾਹ ਦਾ ਲੰਗਰ ਜਿਹੜਾ ਉਹ ਚੱਲ ਰਿਹਾ ਹੈ। ਮੈਨੇਜਰ ਸਾਹਿਬ ਜੀ ਆਪ ਆਪਣੇ ਹੱਥੀਂ ਸੇਵਾ ਕਰ ਰਹੇ ਹੈ। ਇਹ ਸੇਵਾ ਸਤਿਗੁਰ ਕੀ ਸੇਵਾ ਸਫਲ ਹੈ, ਜੇ ਕੋ ਕਰੇ ਚਿਤ ਲਾਏ, ਮਨ ਚਿੰਦਿਆ ਫਲ ਪਾਵਣਾ ਹਉਮੈ ਵਿੱਚੋਂ ਜਾਏ। ਜਥੇਦਾਰ ਰਣਜੀਤ ਸਿੰਘ ਜੀ ਕਾਹਲੋਂ ਸਾਹਿਬ ਜਿਹੜੇ ਨੇ, ਉਹਨਾਂ ਨੇ ਵੀ ਆਪਣੇ ਹੱਥੀਂ ਸੇਵਾ ਸੰਗਤ ਦੀ ਕੀਤੀ ਹੈ, ਕਿਉਂਕਿ ਸੰਗਤ ਜਿਹੜੀ ਵੱਡੀ ਹੈ, ਰੱਬ ਰੂਪ ਸੰਗਤ ਹੁੰਦੀ ਹੈ। ਵਿੱਚ ਸੰਗਤ ਹਰ ਪ੍ਰਭ ਵਸੇ ਜੀਉ। ਸੰਗਤ ਦੇ ਵਿੱਚ ਰੱਬ ਵਸਦਾ, ਪਰਮਾਤਮਾ ਵਸਦਾ ਹੈ। ਇਸ ਕਰਕੇ ਜਿੰਨੀਆਂ ਸੰਗਤਾਂ ਇੱਥੇ ਪਹੁੰਚੀਆਂ ਨੇ ਨਗਰ ਕੀਰਤਨ ਦੇ ਵਿੱਚ, ਮੈਂਬਰ ਸਾਹਿਬ ਜੀ ਵੱਲੋਂ ਔਰ ਮੈਨੇਜਰ ਸਾਹਿਬ ਜੀ ਵੱਲੋਂ, ਸਮੁੱਚੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਬੰਧ ਵੱਲੋਂ ਜੋ ਸੇਵਾਵਾਂ ਕੀਤੀਆਂ ਗਈਆਂ ਨੇ, ਚਾਹ ਦਾ ਲੰਗਰ ਜਿਹੜਾ ਹੈ ਸਾਧ ਸੰਗਤ ਜੀ ਆ ਬੱਸਾਂ ਦੇ ਵਿੱਚ ਪਹੁੰਚਾ ਦਿਓ। ਜੇ ਬੱਸਾਂ ਦੇ ਵਿੱਚੋਂ ਸੇਵਾਦਾਰ ਉਤਰ ਕੇ ਵੀ, ਕਿਉਂਕਿ ਸੇਵਾਦਾਰ ਥੋੜੇ ਆ ਨਾ, ਸੰਗਤ ਦੀ ਤਾਦਾਦ ਵੱਡੀ ਹੈ, ਆਪ ਵੀ ਕਿਰਪਾ ਕਰਕੇ ਜੇ ਕੋਈ ਥੱਲੇ ਉਤਰ ਕੇ ਜਲ ਪਾਣੀ ਖੜ ਸਕਦਾ ਤੇ ਬੱਸ ਦੇ ਵਿੱਚ ਲੈ ਜਾਓ। ਇੱਕ ਬੀਬੀ ਕਹਿੰਦੇ ਗਵਾਚ ਗਈ ਸਾਡੀ, ਜਿਹੜੀ ਮਰਜ਼ੀ ਬੱਸ 'ਚ ਬਹਿ ਜਾਓ, ਉੱਥੇ ਗੋਇੰਦਵਾਲ ਸਾਹਿਬ ਇਕੱਠੇ ਹੋ ਜਿਓ। ਚੜ੍ਹ ਜਾਓ, ਚੜ੍ਹ ਜਾਓ, ਜਿਹੜੀ ਬੱਸ ਸਾਨੂੰ ਮਿਲਦੀ ਜਗ੍ਹਾ ਚੜ੍ਹ ਜਾਓ। ਆ ਥੋੜਾ ਰਹਿ ਗਿਆ ਸਮਾਂ ਇੱਥੇ ਮਾਤਾ ਜੀ, ਜਿਹੜੀ ਬੱਸ ਦੇ ਵਿੱਚ ਚੜ੍ਹ ਜਾਓ, ਕੋਈ ਗੱਲ ਨਹੀਂ, ਅਗਲੀ ਬੱਸ ਦੇ ਵਿੱਚ ਮਿਲ ਜਾਏਗੀ। ਹਾਂਜੀ, ਚੜ੍ਹ ਜਾਓ, ਕੋਈ ਗੱਲ ਨਹੀਂ, ਚੜ੍ਹ ਜਾਣਾ ਆ ਕੇ। ਜੇ ਬੀਬੀ ਕੋਈ ਰਹਿ ਗਈ ਹੈ ਨਾ, ਉਹ ਕਿਰਪਾ ਕਰਕੇ ਜਿਹੜੀ ਬੱਸ ਦੇ ਵਿੱਚ ਜਗ੍ਹਾ ਮਿਲਦੀ ਹੈ ਜਾਂ ਵੀਰ ਰਹਿ ਗਿਆ ਵਾ, ਉਹ ਆ ਜਿਹੜੀਆਂ ਮਗਰ ਬੱਸਾਂ ਆਉਂਦੀਆਂ ਉਹਦੇ ਵਿੱਚ ਚੜ੍ਹ ਜਾਓ। ਗੋਇੰਦਵਾਲ ਸਾਹਿਬ ਜਾ ਕੇ ਨਗਰ ਕੀਰਤਨ ਸਮਾਪਤ ਹੋਣਾ, ਉੱਥੇ ਜਾ ਕੇ ਤੁਹਾਡਾ ਮਿਲਾਪ ਹੋ ਜਾਊਗਾ। ਚਾਹ ਦਾ ਲੰਗਰ ਜ਼ਰੂਰ ਛਕੋ, ਕਿਉਂਕਿ ਬੜੀ ਵੱਡੀ ਤਾਦਾਦ ਦੇ ਵਿੱਚ ਸਾਰਾ ਪ੍ਰਬੰਧ ਇਹ ਮੈਨੇਜਰ ਸਾਹਿਬ ਸਰਦਾਰ ਜਸਵਿੰਦਰ ਸਿੰਘ ਜੀ ਔਰ ਮੈਂਬਰ ਸਾਹਿਬਾਨ ਵੱਲੋਂ, ਹਲਕਾ ਕਰਤਾਰਪੁਰ ਦੀਆਂ ਸੰਗਤਾਂ ਵੱਲੋਂ ਇੱਥੇ ਸਾਰਾ ਵੱਡਾ ਪ੍ਰਬੰਧ ਕੀਤਾ ਗਿਆ ਸੰਗਤ ਦੇ ਵਾਸਤੇ, ਜਲ ਪਾਣੀ ਦਾ, ਚਾਹ ਪਕੌੜਿਆਂ ਦਾ, ਠੰਡਿਆਂ ਦਾ, ਇਹ ਸਾਰਾ ਪ੍ਰਬੰਧ ਜਿਹੜਾ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਬੰਧ ਵੱਲੋਂ ਕੀਤਾ ਗਿਆ ਹੈ। ਬੱਸਾਂ ਵਾਲਿਆਂ ਵੀਰਾਂ ਨੂੰ ਬੇਨਤੀ ਹੈ ਕਿ ਵੀਰ ਜੀ ਬੱਸ ਨੂੰ ਅੱਗੇ ਲੈ ਕੇ ਆਓ, ਅਜੇ ਬਹੁਤ ਵੱਡੀ ਕਤਾਰ ਆ। ਨਗਰ ਕੀਰਤਨ ਬਹੁਤ ਵੱਡੇ ਤਾਦਾਦ ਦੇ ਵਿੱਚ ਸੰਗਤ ਆਈ ਹੈ, ਕਿਉਂਕਿ ਗੁਰੂ ਅਮਰਦਾਸ ਮਹਾਰਾਜ ਦੀ ਸ਼ਤਾਬਦੀ ਆਪਾਂ ਮਨਾ ਰਹੇ ਹਾਂ। 13 ਤੇ 14 ਤਰੀਕ ਨੂੰ ਗੁਰਦੁਆਰਾ ਮੰਜੀ ਸਾਹਿਬ ਉੱਥੇ ਜਿਹੜਾ ਹੈ ਸਮਾਗਮ ਹੋਣੇ ਗੁਰੂ ਰਾਮਦਾਸ ਮਹਾਰਾਜ ਦੇ ਗੁਰਤਾ ਗੱਦੀ ਦਿਵਸ ਨੂੰ ਸਮਰਪਿਤ।
ਆ ਜਿਹੜੇ ਨੌਜਵਾਨ ਵੀਰ ਖਲੋਤੇ ਆ ਨਾ ਸਾਰੇ, ਇਹਨਾਂ ਨੂੰ ਬੇਨਤੀ ਹੱਥੋਂ ਹੱਥੀਂ ਚਾਹ ਅੰਦਰ ਆਪਣਾ ਬੱਸ ਦੇ ਵਿੱਚ ਫੜਾ ਦਿਓ ਸੰਗਤ ਨੂੰ। ਨਗਰ ਕੀਰਤਨ ਅੱਗੇ ਬਹੁਤ ਚਲਾ ਗਿਆ ਵਾ, ਇਸ ਕਰਕੇ ਸੰਗਤ ਨੂੰ ਬੱਸ ਦੇ ਵਿੱਚ ਜਲ ਪਾਣੀ ਫੜਾ ਦਿਓ ਤਾਂ ਕਿ ਸੰਗਤ ਤੁਰੀ ਜਾਵੇ। ਚਾਹ ਛਕ ਕੇ ਵਾਹਿਗੁਰੂ ਜੀ, ਚਾਹ ਛਕ ਕੇ। ਸਾਹਿਬ ਦੀ ਪਾਵਨ ਪਵਿੱਤਰ ਧਰਤੀ ਤੋਂ ਨਗਰ ਕੀਰਤਨ ਦੇ ਵਿੱਚ ਆਈਆਂ ਸੰਗਤਾਂ ਨੇ, ਉਹਨਾਂ ਦਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਬੰਧ ਵੱਲੋਂ, ਮੈਨੇਜਰ ਸਾਹਿਬ ਜੀ ਵੱਲੋਂ, ਮੈਂਬਰ ਸਾਹਿਬਾਨ ਵੱਲੋਂ ਬਹੁਤ ਬਹੁਤ ਧੰਨਵਾਦ, ਜੀ ਆਇਆਂ ਆਖਿਆ ਜਾਂਦਾ ਹੈ।
ਠੀਕ ਹੈ, ਠੀਕ ਹੈ ਜੀ।
ਅੱਜ ਇੱਧਰ ਟੈਂਟ ਲੱਗਾ ਨਾ, ਇੱਧਰਲੇ ਬੰਨੇ ਪਾਣੀ ਦਾ ਪ੍ਰਬੰਧ, ਦੂਜੇ ਬੰਨੇ ਨਹੀਂ ਪ੍ਰਬੰਧ। ਇਸ ਕਰਕੇ ਟੈਂਟ ਵਾਲੇ ਸਾਈਡ ਨੂੰ ਗੱਡੀਆਂ ਲੈ ਕੇ ਆਓ ਤੇ ਜਲ ਪਾਣੀ ਸੰਗਤਾਂ ਨੂੰ ਜਿਹੜਾ ਪਹੁੰਚਾਇਆ ਜਾਵੇ ਤੇ ਆਪ ਜੀ ਕਿਰਪਾ ਕਰਕੇ ਅੱਗੇ ਨੂੰ ਜਿਹੜੇ ਰਵਾਨਾ ਹੋ ਸਕੋ।
ਬਲਵੀਰ ਭਾਜੀ ਪਿੱਛੇ ਮੁੜੀਏ।
ਵਾਲੇ ਵੀਰ ਨੂੰ ਬੇਨਤੀ ਅੱਗੇ ਆ ਜਾਓ, ਅੱਗੇ ਲੈ ਕੇ ਵੀਰ ਜੀ ਬੱਸ।
ਯਾਰ ਆਇਓ, ਆ ਗਲਾਸ ਤੇਰੇ ਕੋਲ।
ਅਜੇ ਰੁਕ ਜਾਓ, ਬੱਸ ਵਾਲਿਆਂ ਨੂੰ ਫੜਾਓ ਪਹਿਲਾਂ।
ਇੱਧਰ ਬਲੇਰ ਭਾਜੀ।
ਆ ਨਾਲ ਆ ਮੈਨੇਜਰ ਸਾਹਿਬ ਦੇ ਲੱਗ। ਜਿਹੜੇ ਉੱਤਰ ਕੇ ਬੱਸ ਦੇ ਵਿੱਚੋਂ ਜਲ ਪਾਣੀ ਲੈ ਸਕਦੇ ਹੋ, ਉੱਤਰ ਕੇ ਵੀ ਲੈ ਸਕਦੇ ਆ।
ਭਾਈ ਪਕੌੜੇ। ਸ਼ਰਧਾ ਭਾਵਨਾ ਨਾਲ ਦੀ ਸੇਵਾ ਕਰਦੇ ਹੋਏ ਦੇਖੋ ਜੀ। ਇਹ ਕਰਤਾਰਪੁਰ ਵਾਸੀਆਂ ਨੇ ਲੰਗਰ ਲਾਇਆ ਜੀ, ਬਹੁਤ ਸ਼ਰਧਾ ਭਾਵਨਾ ਜੀ ਸੇਵਾ ਕਰਦੇ ਹੋਏ ਸੰਗਤ ਦੇਖੋ ਜੀ।
ਹਾਂਜੀ, ਜਿੱਦਾਂ ਕਿ ਤੁਸੀਂ ਦੇਖ ਸਕਦੇ ਆ, ਅੱਜ ਆਪਾਂ ਆਏ ਹੈਗੇ ਆ
ਇਹ ਸਰਬਜੋਤ ਵੀਰ ਸੇਵਾਦਾਰ ਪੱਕਾ ਜੀ ਆਪਣੇ ਗੁਰਦੁਆਰੇ, ਚਿੱਟੇ ਕੁੜਤੇ।
ਪੱਕੇ ਦਾ ਸੇਵਾਦਾਰ। ਅੱਜ ਜੀ ਇੱਥੇ ਨਗਰ ਕੀਰਤਨ ਆਇਆ ਸੀਗਾ ਜੀ।
ਚਾਹ ਵਰਤਾ ਦਿਓ ਬਾਬਾ ਜੀ, ਚਾਹ ਵਰਤਾ ਦਿਓ, ਚਾਹ ਜੀ ਚਾਹ। ਬਲੇਰ ਭਾਈ ਇੱਧਰ ਦੇਖਿਓ। ਚੰਨ ਭਾਜੀ ਹੁਣੀ ਸਾਰੇ ਦਰਸ਼ਨ ਦਿੰਦੇ ਆ, ਸਾਰਿਆਂ ਨੇ ਸੇਵਾ ਕੀਤੀ, ਬਹੁਤ ਸ਼ਰਧਾ ਭਾਵਨਾ ਨਾਲ ਸੇਵਾ ਕਰ ਰਹੇ ਆ ਸੰਗਤ। ਅਨੰਦਪੁਰ ਸਾਹਿਬ ਦਾ ਨਗਰ ਕੀਰਤਨ ਆਇਆ ਜੀ, ਕਹਿੰਦੇ 70 ਬੱਸਾਂ ਕਹਿ ਰਹੇ ਨੇ, 70 ਬੱਸਾਂ ਆਈਆਂ ਨੇ ਦੇਖੋ ਜੀ ਅਨੰਦਪੁਰ ਸਾਹਿਬ ਤੋਂ। ਆਹ ਭਾਈ ਸੇਵਾ ਕਰਦੇ ਹੋਏ ਦੇਖੋ ਜੀ, ਸ਼ਰਧਾ ਭਾਵਨਾ ਨਾਲ ਸੇਵਾ ਕਰਦੇ ਹੋਏ ਸਾਡੇ ਮੁਹੱਲੇ ਦੇ ਮੁਸਕਾਨ ਭਾਜੀ। ਬਹੁਤ ਸ਼ਰਧਾ ਭਾਵਨਾ ਨਾਲ ਸੇਵਾ ਕਰਦੇ ਹੋਏ ਸੰਗਤ।
ਬਹੁਤ ਸ਼ਰਧਾ ਭਾਵਨਾ ਨਾਲ ਦੇਖੋ ਜੀ ਸੰਗਤ ਆ ਰਹੀ ਹੈ, ਜਾ ਰਹੀ ਹੈ।
ਉਹ ਤੋਰੋ ਯਾਰ।
ਸ਼ਰਧਾ ਭਾਵਨਾ ਨਾਲ ਸੇਵਾ ਕਰਦੇ ਸੁਖਰਾਜ ਭਾਜੀ ਹੁਣੀ ਕਹਿੰਦੇ। ਅੱਧੇ ਜ਼ਿਆਦਾ ਤਾਂ ਲੰਗਰ ਇਕੱਠਾ ਕਰੀ ਜਾਂਦੇ ਭਾਜੀ ਹੁਣੀ। ਇਹ ਦੇਖੋ ਜੀ, ਸਮਾਪਤੀ ਹੋ ਰਹੀ ਹੈ, ਆਖਰੀ ਬੱਸ ਆ ਜੀ ਕਹਿੰਦੇ ਨਗਰ ਕੀਰਤਨ ਦੀ ਆਖਰੀ ਬੱਸ। ਸਮਾਪਤੀ ਆ ਜੀ, ਅੱਗੇ ਤੋਂ ਅੱਗੇ ਨਗਰ ਕੀਰਤਨ ਦੀ ਸਮਾਪਤੀ ਆ ਜੀ ਕਹਿੰਦੇ। ਬਸ ਸਮਾਪਤੀ ਆ ਜੀ ਕਹਿੰਦੇ। ਸ਼ਰਧਾ ਭਾਵਨਾ ਦੇ ਨਾਲ ਸੇਵਾ ਕਰਦੇ ਹੋਏ ਸ਼੍ਰੋਮਣੀ ਕਮੇਟੀ। ਆ ਬਲਵੀਰ ਭਾਜੀ ਹੁਣੀ ਆਪ ਅੱਗੇ ਹੋਏ ਨੇ। ਸ਼ੇਰ।